ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਦੀ ਸ਼ਿਕਾਇਤ ਤੇ ਮਸ਼ਹੂਰ ਸਿੰਗਰ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਪੁਲਿਸ ਜ਼ਿਲ੍ਹਾ ਬਟਾਲਾ ਅਦੀਨ ਪੈਂਦੇ ਥਾਣਾ ਕਿਲਾ ਲਾਲ ਸਿੰਘ ਵਿੱਚ ਧਾਰਮਿਕ ਭਾਵਨਾ ਨੂੰ ਕੇਸ ਪਹੁੰਚਾਉਣ ਦਾ ਮਾਮਲਾ ਦਰਜ ਕੀਤਾ ਗਿਆ ਹੈ ਉਥੇ ਹੀ ਗਲੋਬਲ 크ਰਿਸਚੀਅਨ ਐਕਸ਼ਨ ਕਮੇਟੀ ਦੇ ਨੈਸ਼ਨਲ ਪ੍ਰਧਾਨ ਜਤਿੰਦਰ ਮਸੀਹ ਦਾ ਕਹਿਣਾ ਹੈ ਕਿ ਜੋ ਗੀਤ ਵੈਲਵਟ ਅਫਲੋ ਰੈਪਰ ਦਾ ਆਇਆ ਹੈ ਉਸ ਚੋਂ ਉਹਨਾਂ ਵੱਲੋਂ ਬਾਈਬਲ ਅਤੇ ਚਰਚ ਸ਼ਬਦਾਂ ਦਾ ਗਲਤ ਢੰਗ ਨਾਲ ਜ਼ਿਕਰ ਕੀਤਾ ਗਿਆ ਹੈ ਉਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਸ ਗੀਤ ਨਾਲ ਮਸੀਹ ਭਾਈਚਾਰੇ ਦੇ ਲੋਕਾਂ ਦੇ ਹਿਰਦੇ ਵਲੂੰਦਰੇ ਹਨ ਅਤੇ ਉਹਨਾਂ ਦੀਆਂ ਧਾਰਮਿਕ ਭਾਵਨਾ ਨੂੰ ਖੇਸ ਪਹੁੰਚੀ ਹੈ ਉਥੇ ਹੀ ਮਸੀਹ ਭਾਈਚਾਰੇ ਵੱਲੋਂ ਜਲਦ ਤੋਂ ਜਲਦ ਰੈਪਰ ਬਾਦਸ਼ਾਹ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ ਅਤੇ ਉਹਨਾਂ ਕਿਹਾ ਕਿ ਪਿਛਲੇ ਸਮੇਂ ਚ ਵੀ ਐਸੇ ਮਾਮਲੇ ਸਾਹਮਣੇ ਆਏ ਸੰ ਜਿਸ ਚ ਮਸੀਹ ਭਾਈਚਾਰੇ ਨੂੰ ਜਾਂ ਦੂਸਰੇ ਧਰਮਾਂ ਨੂੰ ਗਲਤ ਢੰਗ ਨਾਲ ਵਰਤਿਆ ਜਾਂਦਾ ਹੈ ਜੋ ਸਿਰਾਰਸਰ ਗਲਤ ਹੈ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਜਤਿੰਦਰ ਮਸੀ ਗੌਰਵ ਆ ਮੈਂ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਦਾ ਰੈਸਟ੍ਰੀ ਪ੍ਰੈਜ਼ੀਡੈਂਟ ਆ ਔਰ ਅੱਜ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੇਖਿਆ ਵੀ ਇੱਕ ਗਾਣਾ ਰਿਲੀਜ਼ ਹੋਇਆ ਵੈਲ ਵੈਟਰ ਨਾਮ ਦਾ ਉਹ ਰੈਪਰ ਜਿਹੜਾ ਮਸ਼ਹੂਰ ਰੈਪਰ ਬਾਲੀਵੁੱਡ ਦੇ ਵਿੱਚ ਬਾਦਸ਼ਾਹ ਉਹਨੇ ਰਿਲੀਜ਼ ਕੀਤਾ ਔਰ ਉਹਦੇ ਵਿੱਚ ਕਿਹਾ ਵੀ ਘਰ ਲੱਗੇ ਮੈਨੂੰ ਚਰਚ ਤੇ ਬਾਈਬਲ ਲੱਗੇ ਪਾਸਪੋਰਟ ਔਰ ਹੋਰ ਬੜੇ ਗੰਦੇ ਲਫ਼ਜ਼ ਜਿਹੜੇ ਮੈਂ ਦੱਸਣ ਯੋਗ ਨਹੀਂ ਆ ਉਹ ਗਾਣੇ ਦੇ ਵਿੱਚ ਉਸ ਬੰਦੇ ਨੇ ਬੋਲੇ ਜਿਹਨੂੰ ਲੈ ਕੇ ਪੂਰੇ ਦੇਸ਼ਾਂ ਵੀ ਦੇਸ਼ਾਂ ਦੇ ਵਿੱਚ ਵਸਦੇ ਮੁਸੀਬਾਈ ਚਾਰੇ ਚਿਰੋਸ਼ ਆ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਬਟਾਲਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸਾਡੇ ਜਥੇਬੰਦੀ ਦੇ ਕੁਝ ਬੰਦਿਆਂ ਨੇ ਐਪਲੀਕੇਸ਼ਨ ਦਿੱਤੀ ਸੀ ਔਰ 30 ਨੰਬਰ ਐਫਆਈਆਰ ਜਿਹਨਾਂ ਨੇ ਸਾਨੂੰ ਕਰਕੇ ਦਿੱਤੀ ਆ ਕਿਲਾ ਲਾਲ ਸਿੰਘ ਠਾੜੇ ਦੇ ਵਿੱਚ ਔਰ ਪਹਿਲਾਂ ਜਿੱਦਾ 295 ਦਾ ਪਰਚਾ ਦਰਜ ਹੁੰਦਾ ਸੀ ਹੁਣ ਬਿਨਸ ਦੀਆਂ ਧਾਰਾਂ ਦੇ ਵਿੱਚ 298 ਦਾ ਪਰਚਾ ਦਰਜ ਹੋਇਆ ਵਾ ਔਰ ਅੱਜ ਅਸੀਂ ਆਪਣੇ ਸਾਰੇ ਭਰਾਤੀ ਜਥੇ ਬੰਦੀਆਂ ਨਾਲ ਬੈਠ ਕੇ ਗੱਲ ਕੀਤੀ ਆ ਵੀ ਹੁਣ ਮਾਫੀ ਤੇ ਗੱਲ ਨਹੀਂ ਮੁੱਕਦੀ ਜੀ ਅਸੀਂ ਇਹਨਾਂ ਨੂੰ ਚਾਹੁੰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਖੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁਟਿਆ ਜਾਵੇ ਜੋ ਇਹ ਹੋਰ ਵੀ ਕਿਸੇ ਧਰਮ ਦੇ ਬਾਰੇ ਬੋਲਣ ਤੋਂ ਪਹਿਲਾਂ 10 ਵਾਰੀ ਸੋਚਣ ਇਸ ਲਈ ਦਿਨਾਂ ਦੇ ਵਿੱਚ ਵੀ ਇੱਕ ਜਾਟ ਮੂਵੀ ਰਿਲੀਜ਼ ਹੋਈ ਸੀ ਜਿਹਦੇ ਵਿੱਚ ਰਣਦੀਪ ਹੁੱਡਾ ਨਾਮ ਦਾ ਐਕਟਰ ਜਿਹੜਾ ਪਵਿੱਤਰ ਸਟੇਜ ਦੇ ਉੱਪਰ ਪ੍ਰਭੂ ਯਿਸੂ ਮਸੀਹ ਦੇ ਅੱਗੇ ਖੜੇ ਹੋ ਕੇ ਇਹ ਗੱਲ ਕਹਿ ਰਿਹਾ ਸਾਡੇ ਆਮੀਨ ਸ਼ਬਦ ਦਾ ਮਜ਼ਾਕ ਉਡਾ ਰਿਆ ਔਰ ਇਹ ਗੱਲ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਜਿਹੜਾ ਬਿਜ਼ੀ ਹੈ ਉਹਨੇ ਮੈਨੂੰ ਭੇਜਿਆ ਤੁਹਾਨੂੰ ਗਿਫਟ ਦੇਣ ਲਈ ਤੇ ਗੋਲੀਆਂ ਦੇ ਨਾਲ ਉਹਨੇ ਸਾਰਿਆਂ ਨੂੰ ਪੁਨਤਾ ਉਹ ਵੀ ਅਸੀਂ ਪ੍ਰਦਰਸ਼ਨ ਕੀਤਾ ਫਿਰ ਜਲੰਧਰ ਦੇ ਵਿੱਚ ਪ੍ਰਸ਼ਾਸਨ ਨੇ ਸਾਡੀ ਐਪਲੀਕੇਸ਼ਨ ਲਈ ਔਰ ਐਫ ਆਈ ਆਰ ਵੀ ਦਰਜ ਕੀਤੀ ਔਰ ਬਾਅਦ ਦੇ ਵਿੱਚ ਉਹਨਾਂ ਦੀ ਮਾਫੀ ਦੀ ਵੀਡੀਓ ਵੀ ਆ ਗਈ ਸੋ ਅਸੀਂ ਸਮਝਦੇ ਹਾਂ ਵੀ ਇਹ ਗੱਲਾਂ ਬਹੁਤ ਨਿੰਦਨਯੋਗ ਨੇ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕੀਤਾ ਜਾਣਾ ਚਾਹੀਦਾ ਕਿਉਂਕਿ ਲੋਕ ਸ਼ਰਾਰਤੀ ਆਂਸਰ ਨੇ ਇਹ ਜਿਹੜੀ ਆਪਣੀ ਝੂਠੀ ਸ਼ੋਹਰਤ ਲੈਣ ਦੇ ਲਈ ਆਪਣੀ ਟੀਆਰਪੀ ਵਧਾਉਣ ਦੇ ਲਈ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਕਿਉਂਕਿ ਪੂਰੇ ਪੂਰੇ ਵਰਲਡ ਦੇ ਵਿੱਚ ਜਿਹੜਾ ਮਸੀਹ ਭਾਈਚਾਰਾ ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਵੱਡੀ ਗਿਣਤੀ 'ਚ ਵੱਸਦਾ ਵਾ ਉਹਨੂੰ ਸਾਰਿਆਂ ਦੇ ਮਨਾਂ ਨੂੰ ਡੂੰਘੀ ਠੇਸ ਪਹੁੰਚਦੀ ਆ ਜਿਹਦੇ ਗੱਲ ਕਰਦੇ ਨੇ ਮੈਂ ਸੋਮੇਦਾਂ ਵੀ ਜਿਹੜਾ ਸੈਂਸਰ ਬੋਰਡ ਆ ਸੈਂਸਰ ਬੋਰਡ ਦੇ ਵਿੱਚ ਵੀ ਵੱਖ-ਵੱਖ ਧਰਮਾਂ ਦੇ ਲੋਕ ਹੋਣੇ ਚਾਹੀਦੇ ਨੇ Hindu ਲੀਡਰ ਹੋਣੇ ਚਾਹੀਦੇ ਨੇ ਸਿੱਖ ਲੀਡਰ ਹੋਣੇ ਚਾਹੀਦੇ ਨੇ ਕ੍ਰਿਸਚੀਅਨ ਲੀਡਰ ਹੋਣੇ ਚਾਹੀਦੇ ਨੇ ਮੁਸਲਮਾਨ ਲੀਡਰ ਹੋਣੇ ਚਾਹੀਦੇ ਨੇ ਉਹਨਾਂ ਚਾਹੀਦਾ ਕਿਉਂਕਿ ਬੇਅਦਬੀ ਤੇ ਬੇਅਦਬੀ ਆ ਕਿਸੇ ਵੀ ਧਰਮ ਦੀ ਹੋਵੇ ਇਹ ਹਰੇ ਧਰਮਾਂ ਨੂੰ ਸਤਿਕਾਰ ਕਰ ਸਤਿਕਾਰ ਕਰਨਾ ਚਾਹੀਦਾ ਸਾਰੇ ਧਰਮਾਂ ਦਾ ਇਹ ਸਾਰੇ ਧਰਮਾਂ ਨੂੰ ਟਾਰਗੇਟ ਕਰਦੇ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਫਿਲਮਾਂ ਦੇ ਵਿੱਚ ਵੀ ਦੇਖਿਆ ਜਾਂਦਾ ਵਾ Hindu ਦੇਵੀ ਦੇਵਤਿਆਂ ਨੂੰ ਟਾਰਗੇਟ ਕੀਤਾ ਜਾਂਦਾ ਵਾ ਅਸੀਂ ਉੱਥੇ ਵੀ ਗੱਲ ਕਰਦੇ ਆ ਵੀ ਇਹ ਲੋਕ ਜਿਹੜੇ ਵੀ ਨੇ ਜਿਹੜੇ ਵੀ ਇਦਾਂ ਦਾ ਕੰਮ ਕਰਦੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਔਰ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਵਾ ਵੀ ਇਸ ਕਾਨੂੰਨ ਦੇ ਤਹਿਤ ਉਹ ਲੋਕ ਜਿਹੜੇ ਆ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣ ਔਰ ਗਾਂ ਇਦਾਂ ਦਾ ਕੰਮ ਨਾ ਕਰਨਾ ਧੰਨਵਾਦ